ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਵਿੱਕੀ ਫਾਰਮ ਮਾਨਸਾ ਚੈਨਲ ਦੇ ਉੱਤੇ। ਤੇ ਆਪਾਂ ਰੋਜ਼ ਜਿਹੜਾ ਉਹ ਅਸੀਲ ਜਾਨਵਰਾਂ ਦੇ ਉੱਤੇ ਵੀਡੀਓ ਬਣਾਉਂਦੇ ਹੁੰਦੇ ਆ, ਕੋਈ ਨਾ ਕੋਈ ਨੁਸਖਾ ਜਿਹੜਾ ਕੋਈ ਬਿਮਾਰੀ ਠਮਾਰੀ ਜਾਂ ਜਿੰਨੇ ਵੀ ਇਹਨਾਂ ਦੇ ਹੁੰਦੇ ਹੈਗੇ, ਇੱਕ ਵੀਡੀਓ ਆਪਾਂ ਰੋਜ਼ ਲੈ ਕੇ ਆਉਂਦੇ ਹੁੰਦੇ ਹੈਗੇ। ਤੇ ਅੱਜ ਜਿਹੜੀ ਵੀਡੀਓ ਆ ਉਹ ਇਹਨਾਂ ਦੀ ਨਲੀਆਂ ਦੇ ਉੱਤੇ ਹੈਗੇ। ਕਈ ਵਾਰੀ ਆਪਣੇ ਕੋਲ ਜਾਨਵਰ ਹੁੰਦੇ ਆ ਜੀ ਬਹੁਤ ਚੰਗੇ ਤੇ ਸੁੱਕੀਆਂ ਨਲੀਆਂ ਹੁੰਦੀਆਂ ਨੇਗੀਆਂ ਜਿਹੜੀਆਂ, ਉਹਨਾਂ ਦਾ ਆਪਾਂ ਦੱਸਦੇ ਹਾਂ ਵੀ ਕੀ ਇਲਾਜ ਕਰ ਸਕਦੇ ਆਂਗੇ, ਵੀ ਸਾਫ਼ ਕਿੱਦਾਂ ਕਰਨੀਆਂ ਨੇਗੀਆਂ। ਤੇ ਆਹ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਤਾਂ ਵੀ ਕਿੱਦਾਂ ਦੀਆਂ ਹੁੰਦੀਆਂ ਨੇਗੀਆਂ ਸੁੱਕੀਆਂ ਨਲੀਆਂ। ਪਹਿਲਾਂ ਨਲੀਆਂ ਦੇਖੋ ਮਿੱਤਰੋ, ਇਦਾਂ ਦੀਆਂ ਹੁੰਦੀਆਂ ਨੇਗੀਆਂ, ਆਪਣੇ ਜਿਵੇਂ ਸੁੱਕੀਆਂ ਨਲੀਆਂ ਹੁੰਦੀਆਂ ਨੇ ਜਾਨਵਰਾਂ ਦੀਆਂ। ਆਹ ਚੈੱਕ ਕਰੋ, ਇਦਾਂ ਦੀਆਂ ਚਿੱਟੀਆਂ ਜਿਹੀਆਂ ਹੋ ਜਾਂਦੀਆਂ ਨੇ ਤੇ ਆਹ ਇਦਾਂ ਦੇ ਨਾ ਜੰਮ ਜਾਂਦੇ ਹੈਗੇ। ਇਹਦਾ ਗੁਗੜੀ ਕੰਡੇ ਕੱਢੂਗੀ ਆਪਣੀ, ਇਹ ਯੂਪੀ ਵਾਲੀ ਗੁਗੜੀ ਦੀ ਪੱਠੀ ਹੈਗੀ ਇਹ ਡਾਇਰੈਕਟ। ਤੇ ਇਹਦੇ ਥੋੜਾ ਜਿਹਾ ਹੈਗਾ ਵੀ ਇਹ ਸੁੱਕੀਆਂ ਜਿਹੀਆਂ ਨਲੀਆਂ ਦੀ ਆ। ਤੇ ਇਹਦਾ ਟਰੀਟਮੈਂਟ ਤੁਹਾਨੂੰ ਦੱਸਦੇ ਆ। ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਨਾ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਆਈਕਨ ਦਬਾ ਦਿਓ, ਵੀਡੀਓ ਲਾਈਕ ਜ਼ਰੂਰ ਕਰ ਦਿਓ ਜੇ ਚੰਗੀ ਲੱਗੇ। ਇਹਦਾ ਟਰੀਟਮੈਂਟ ਇਹੀ ਆ, ਬਹੁਤ ਸਿੰਪਲ ਜਿਹਾ ਤੇ ਛੋਟਾ ਜਿਹਾ ਟਰੀਟਮੈਂਟ ਆ। ਜਿਹੜਾ ਆਪਣੇ ਗਰੀਸ ਹੁੰਦਾ ਜੀ, ਗਰੀਸ ਜਿਵੇਂ ਟਰੈਕਟਰਾਂ ਦੇ ਵਿੱਚ ਵੀ ਉਹ ਬੈਰਿੰਗਾਂ ਦੇ ਵਿੱਚ ਲੱਗਦਾ ਜਾਂ ਹੋਰ ਨਾਰਮਲੀ ਆਪਾਂ ਨੂੰ ਜਿਹੜਾ ਮਿਲ ਜਾਂਦਾ ਹੈਗਾ। ਤੇ ਜਿਨ੍ਹਾਂ ਦੇ ਘਰੇ ਵੀ ਟਰੈਕਟਰ ਨਹੀਂ ਹੈਗਾ ਤੇ ਉਹ ਤੁਸੀਂ ਜਿਹੜੀ ਮਕੈਨਿਕ ਹੁੰਦੇ ਆ ਟਰੈਕਟਰ ਵਾਲੇ ਜਾਂ ਗੱਡੀਆਂ ਵਾਲੇ, ਉਹਨਾਂ ਤੋਂ ਤੁਹਾਨੂੰ ਆਰਾਮ ਨਾਲ ਮਿਲ ਜੂਗਾ। ਤੇ ਉਹਦੇ ਨਾਲ ਤੁਸੀਂ ਕੀ ਕਰਨਾ, ਇਦਾਂ ਗਲੀਸ ਲੈ ਕੇ ਨਾ ਇਹ ਇਸ ਤਰੀਕੇ ਨਾਲ ਇਹਦੀਆਂ ਨਲੀਆਂ ਦੇ ਉੱਤੇ ਲਾ ਦੇਣਾ। ਇਹ ਸਾਰੀਆਂ ਚੰਗੀ ਤਰੀਕੇ ਨਾਲ ਇਹਦੇ ਨਲੀਆਂ ਦੇ ਉੱਤੇ ਲਾ ਦੇਣਾ ਜੀ। ਤੇ ਇਸ ਤੋਂ ਬਾਅਦ ਇਹਦੇ ਉੱਤੇ ਤੁਸੀਂ ਪੱਟੀ ਵੀ ਬੰਨ੍ਹ ਸਕਦੇ ਹੋ, ਪੱਟੀ ਕਰ ਦੇਣੀ ਹੈਗੀ ਹਲਕੀ ਜੀ। ਤੇ ਘੱਟੋ ਘੱਟ ਜੇ ਤੁਸੀਂ 5-7 5 ਦਿਨਾਂ ਬਾਅਦ ਉਹਨੂੰ ਕੱਢ ਕੇ ਦੇਖੋਗੇ, ਜਿਹੜੇ ਆ ਖਲੇਪੜ ਜਿਹੇ ਨੇ ਇੱਦਾਂ ਜੰਮ ਜਾਂਦੇ ਹੈਗੇ, ਮਾਸ ਜਿਹਾ ਬਣ ਜਾਂਦਾ, ਤੇ ਇਹ ਸਾਰੇ ਲਹਿ ਜਾਣਗੇ, ਨਲੀਆਂ ਜਮਾਂ ਸਾਫ਼ ਹੋ ਜਾਣਗੀਆਂ ਜਿਵੇਂ ਕਿਸੇ ਬੱਚੇ ਦੀਆਂ ਹੁੰਦੀਆਂ ਨੇ। ਇਹ ਤੁਸੀਂ ਚੈੱਕ ਕਰ ਸਕਦੇ ਹੋ ਜਿਵੇਂ ਇੱਦਾਂ ਦੇ ਹੈਗੇ। ਤੇ ਤੁਹਾਨੂੰ ਇਹਦਾ ਰਿਜ਼ਲਟ ਵੀ ਜ਼ਰੂਰ ਪਾਵਾਂਗੇ ਸ਼ਾਰਟ ਵੀਡੀਓ ਬਣਾ ਕੇ ਵੀ ਕਿੱਦਾਂ ਨਲੀਆਂ ਸਾਫ਼ ਹੋ ਗਈਆਂ, ਕਿੱਦਾਂ ਦੀਆਂ ਬਣ ਗਈਆਂ ਇਹ। ਇਹਨੂੰ ਜੇ ਆਪਾਂ ਸਿੱਧਾ ਪੱਟਾਂਗੇ ਤਾਂ ਇਹਨਾਂ ਨੂੰ ਦਰਦ ਵੀ ਮਹਿਸੂਸ ਹੁੰਦਾ ਤੇ ਇਹਨਾਂ ਚੋਂ ਲਹੂ ਵੀ ਨਿਕਲ ਆਉਂਦਾ, ਖੂਨ ਆ ਜਿਹੜਾ ਉਹ ਵਗਣ ਲੱਗ ਜਾਂਦਾ ਹੈਗਾ ਤੇ ਛਿੱਲਿਆ ਜਾਂਦਾ ਮਾਸ। ਜੇ ਆਪਾਂ ਗਰੀਸ ਲਾਵਾਂਗੇ ਤਾਂ ਆਟੋਮੈਟਿਕ ਹੀ ਆਰਾਮ ਆ ਜਾਂਦਾ ਹੈਗਾ, ਨਲੀਆਂ ਨੇ ਜਿਹੜੀਆਂ ਬਿਲਕੁਲ ਸਾਫ਼ ਹੋ ਜਾਂਦੀਆਂ ਨੇ। ਦੇਖੋ ਮਿੱਤਰੋ, ਇੱਕ ਜਿਹੜੇ ਆਪਣੇ ਆਪਦੇ ਜਾਨਵਰਾਂ ਦੀ ਨਿਸ਼ਾਨੀ ਆ ਵੀ ਜਿਹੜਾ ਇਹਨਾਂ ਦਾ ਅੰਗੂਠਾ ਹੋਊਗਾ ਇਹ ਆਮ ਤੌਰ ਤੇ ਛੋਟਾ ਹੋਊਗਾ ਦੂਜੇ ਜਾਨਵਰਾਂ ਨਾਲੋਂ। ਤੇ ਆਹ ਜੋੜ ਵੀ ਇਹਦਾ ਪੂਰਾ ਬੰਦ ਹੈਗਾ ਤੇ ਧੌਣ ਧੂਣਾ ਜਮਾਂ ਸੀ ਬਣਾ ਕੇ ਰੱਖਦੀ ਆ।
ਤੇ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਸਾਰੇ ਜਾਨਵਰਾਂ ਦਾ ਆਪਣਾ ਸ਼ੌਂਕ ਕਰਾਈਏ ਸਾਰੇ ਜਾਨਵਰਾਂ ਦਾ, ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਆਪਾਂ ਸਾਰੇ ਜਾਨਵਰਾਂ ਦਾ ਇੱਕ ਦਿਨ ਸ਼ੌਂਕ ਜ਼ਰੂਰ ਕਰਾਵਾਂਗੇ। ਤੇ ਦੇਖ ਲਓ ਪੱਠੀ ਫੁੱਲ ਸਾਈਜ਼ ਦੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਅਗਲੀ ਵੀਡੀਓ ਆ ਉਹ ਕਾਹਤੇ ਲੈ ਕੇ ਆਈਏ ਆਪਾਂ ਖੁਰਾਕ ਤੇ। ਜਿੱਦੇ ਆਪਣੇ 500 ਸਬਸਕ੍ਰਾਈਬਰ ਪੂਰੇ ਹੋ ਗਏ ਜੀ, ਉਹਦੇ ਆਪਾਂ ਤੁਹਾਨੂੰ ਜਾਨਵਰਾਂ ਦੀ ਖੁਰਾਕ ਦੇ ਉੱਤੇ ਲੈ ਕੇ ਆਵਾਂਗੇ ਵੀਡੀਓ ਇੱਕ। ਤੇ ਅਗਲੀ ਵੀਡੀਓ ਜ਼ਰੂਰ ਦੱਸਿਓ ਵੀ ਕਿਹੜੇ ਟੌਪਿਕ ਦੇ ਉੱਤੇ ਲੈ ਕੇ ਆਈਏ, ਤੇ ਜੇ ਕੋਈ ਬਿਮਾਰੀ ਹੈਗੀ ਜਾਂ ਕੁਛ ਵੀ ਹੈਗੀ ਤੁਹਾਨੂੰ ਸਾਨੂੰ ਜ਼ਰੂਰ ਦੱਸਿਓ ਵੀ ਆਪਾਂ ਕਿਹੜੇ ਟੌਪਿਕ ਦੇ ਉੱਤੇ ਅੱਗੇ ਵੀਡੀਓ ਬਣਾਈਏ ਜੀ। ਤੇ ਪੱਠੀ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰ ਦਿਓ, ਤੇ ਇਨਫੋਰਮੇਸ਼ਨ ਕਿੱਦਾਂ ਲੱਗੀ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।